ਸੋ ਹਾਂਜੀ ਗਾਇਸ, ਆਪਾਂ ਆਪਦੀ ਇਹਦੇ ਲਈ ਰੋਟੀ ਫੜਾਉਣ ਚੱਲੇ ਆ ਤੇ ਤੁਹਾਨੂੰ ਦਿਖਾਉਂਦੇ ਆ ਕਿ ਕਿੱਥੇ ਚੱਲੇ ਆ, ਖੇਤਾਂ ਦੇ ਵਿੱਚ। ਹਾਂਜੀ, ਛੋਟਾ ਜਿਹਾ ਰਸਤਾ ਸੀ ਐਂਡ we reached. Hello, Waheguru ji Khalsa, Waheguru ji ਕੀ ਫਤਿਹ। ਆ ਲਓ ਜੀ ਰੋਟੀ। ਹੱਲਣ ਨਹੀਂ ਲੱਗਿਆ ਜੀ। ਧੂਲਾ ਖੋਲਿਆ ਜਾ ਰਿਹਾ ਗਾਇਸ, ਕੰਮ ਜੋਰਾਂ ਸ਼ੋਰਾਂ ਤੇ ਆ। ਤੇ ਇੱਧਰ ਆਪਾਂ ਰੋਟੀ ਪਹੁੰਚਾਤੀ ਆ, ਰੋਟੀ ਖਾਣੀ ਸ਼ੁਰੂ ਹੋ ਗਈ। ਤੇ ਆਹ ਦੇਖੋ, ਇਹਨਾਂ ਨੂੰ ਕੋਈ ਸੰਗ ਸ਼ਰਮ ਨਹੀਂ। ਪੂਜੀ, ਪੂਜੀ, ਤੂੰ ਐਂ ਸੁੱਤਾ ਪਿਆ ਹੈ, ਤੈਨੂੰ ਸ਼ਰਮ ਨਹੀਂ ਆਉਂਦੀ? ਗੰਦਿਆ ਮੁੰਡਿਆ, ਤੜਕੇ ਸੋਇਆ ਕਰ, ਤੜਕੇ ਉੱਠ ਕੇ ਕੋਈ ਬਿੱਲਾ ਚੂਹਾ ਚਾਹ ਮਾਰਿਆ ਕਰ ਗੰਦਿਆ। ਇਹ ਤੇ ਇੱਧਰ ਵੇਖੋ ਜੀ, ਸ਼ਿਕਾਰੀ ਹੋ ਜੀ। ਭੋਲੂ, ਆ ਜਾ। ਆਪਾਂ ਪ੍ਰਸਾਦ ਵੀ ਅੱਜ ਵੰਡਿਆ ਤੇ ਇਹ ਉਹਦਾ ਛੋਟਾ ਜਿਹਾ ਹਿੱਸਾ ਬਾਕੀ ਹੈ ਜੀ। ਤੁਸੀਂ ਆਪਦਾ ਨਾ ਖਾ ਸਕਦੇ ਹੋ। ਪੁੱਚੀ ਜੀ, ਉੱਧਰ ਦੇਖੋ ਤੇ ਉੱਧਰ ਦੇਖੋ ਜੀ, ਬੰਦੇ ਵਾਸਤੇ ਤੇ ਮੰਜੇ ਘੱਟ ਨੇ, ਇਹਨਾਂ ਵਾਸਤੇ ਵੱਧ ਹੈ। ਸੋ ਗਾਇਸ, ਦੇਖ ਸਕਦੇ ਹੋ ਐਕਸਟਰਾ ਵਾਈਡ ਐਂਗਲ। ਆਹ ਬਾਹਰ ਜਗ੍ਹਾ ਪਸ਼ੂ ਬੰਨ੍ਹਣ ਵਾਸਤੇ, ਆਪਣਾ ਘਰ।
ਇੱਧਰ ਦੇਖੋ, ਸਿੰਘ ਸਾਹਿਬ ਘਾਣੀ ਲਾਉਂਦੇ ਹੋਏ। ਬਾਏ ਬਾਏ ਕਹਿਣੇ ਆ ਜੀ ਪਲਾਂਟੂ ਨੂੰ ਵੀ, ਬਾਏ ਬਾਏ ਕਹਿ ਦੋ ਆਪਣੇ ਬੋਹੜ ਸਿੰਘ ਜੀ ਨੂੰ। ਹਾਂ, ਝੂਲਾ ਖੋਲ ਰਹੇ ਆ ਅੱਜ। ਬਾਏ ਜੀ ਬਾਏ। ਆ ਦੇਖੋ, ਆਪਾਂ ਜਾ ਰਹੇ ਹਾਂ ਹੁਣ ਘਰ, ਆਪਣੀ ਡਿਊਟੀ ਹੋ ਗਈ ਆ ਪੂਰੀ। ਚਾਹ ਫੜਾਉਣ ਵਾਲੀ, ਸੱਚ ਰੋਟੀ ਫੜਾਉਣ ਵਾਲੀ। ਨਿੱਕੀਆਂ ਚੱਪਲਾਂ ਪਾਈਆਂ ਹੋਈਆਂ ਜੱਟ ਹੋਣਾਂ ਨੇ। ਬਾਏ ਬਾਏ। ਗੇਟ ਦੱਸੋ, ਵਧੀਆ ਖੁੱਲਾ ਖੁੱਲਾ ਬਣ ਗਿਆ ਨਾ, ਵੱਡਾ ਬਣ ਗਿਆ ਨਾ? ਹਾਂ, ਸੋ ਚੱਲੀਏ ਆਪਾਂ। ਚਾਬੀ ਤਾਂ ਅੰਦਰ ਹੀ ਰਹਿ ਗਈ। ਹਾਂ, ਆਈ। ਚਾਬੀ ਕਿੱਥੇ ਆ? ਆ ਰਹੀ ਗਾਇਸ ਚਾਬੀ। ਹੈਲੋ ਕਹਿ ਦੇ ਜੀ, ਹੈਲੋ ਹੈਲੋ, ਸਤਿ ਸ਼੍ਰੀ ਅਕਾਲ। ਵਾਈਡ ਐਂਗਲ, ਸੋਹਣਾ ਜਿਹਾ ਐਂਗਲ। ਸਤਿ ਸ਼੍ਰੀ ਅਕਾਲ। ਨਹੀਂ ਨਹੀਂ, ਮੈਂ ਤਾਂ ਆਹ ਲੈ ਰਹੀ ਸੀ। ਨਹੀਂ ਨਹੀਂ, ਮੈਂ ਰੋਟੀ ਫੜਾਉਣ ਆਈ ਸੀ। ਹੈਲੋ ਪੂਜੀ, ਪੂਜੀ, ਪੂਜੀ। ਹਾਂ, ਫੋਨ ਕਰਾਈ ਜਾਂਦੀ ਹੈ। ਹੈਲੋ ਦੀਦੀ।